ਲੱਡੂ ਲਿਆ ਮੇਰਾ ਲੱਡੂ, ਮੇਰੇ ਲੱਡੂਆਂ, ਹਾਂ, ਲੱਡੂਆਂ ਦਾ ਡੱਬਾ ਦਿਓ ਮੇਰਾ ਵਾਪਸ। ਹਾਂ, ਠੀਕ ਹੈ। ਤੁਸੀਂ
ਕੀ ਕਹਿਣਾ ਚਾਹੋਗੇ?
ਠੀਕ ਹੈ। ਪਹਿਲਾਂ ਲੱਡੂਆਂ ਦਾ ਡੱਬਾ ਦਿਓ, ਕਿੱਥੇ ਆ? ਹੈਂ? ਲਿਓ, ਦਿਓ ਵਾਪਸ ਦਿਓ ਤੁਸੀਂ। ਹੈਂ?
ਕੀ ਕਹਿਣਾ ਚਾਹੋਗੇ?
ਤੁਸੀਂ ਯਾਰ ਇੱਕ ਮਿੰਟ ਮੇਰੀ ਗੱਲ ਤਾਂ ਕਰ ਲੈਣ ਦਿਓ।
ਐਸਐਚਓ ਸਾਹਿਬ, ਅਰੈਸਟ ਕਰ ਰਹੇ ਹੋ ਤੁਸੀਂ?
ਹਾਂ।
MLA ਸਾਹਿਬ ਨੂੰ ਅਰੈਸਟ ਕਰਕੇ ਗੱਡੀ ਪਲੀਜ਼।
ਕੋਈ ਨਹੀਂ ਅਰੈਸਟ ਕਰ ਰਿਹਾ ਜੀ, ਕੋਈ ਕੁਛ ਨਹੀਂ।
ਤੁਸੀਂ
ਹਾਂਜੀ, ਹਾਂਜੀ। ਨਹੀਂ, ਤੁਸੀਂ ਸਰਕਾਰੀ ਗੱਡੀ ਬਿਠਾ ਕੇ ਲਿਜਾ ਰਹੇ ਹੋ, ਕੀ ਕਾਰਨ ਆ?
ਇਹਨਾਂ ਦੀ ਜੀ, ਇਹਨਾਂ ਦੀ ਆਪਣੀ ਗੱਡੀ ਆ।
ਨਹੀਂ, ਨਹੀਂ।
ਆਪ ਕੰਬੋਜ ਸਾਹਿਬ, ਕੀ ਕਹਿਣਾ ਚਾਹੁੰਦੇ?
ਨਹੀਂ, ਮੇਰੀ ਕੋਈ ਗੱਡੀ ਨਹੀਂ ਹੈਗੀ ਇਹ, ਮੇਰੀ ਕੋਈ ਗੱਡੀ ਨਹੀਂ ਹੈਗੀ।
ਚਲੋ ਬੈਠੋ ਜੀ, ਬੈਠੋ।
ਨਹੀਂ, ਨਹੀਂ, ਮੈਂ ਆਪਣੀ ਗੱਡੀ 'ਚ, ਮੈਂ ਆਪਣੀ ਗੱਡੀ।
ਖੋਲੋ ਯਾਰ ਬੜੀ, ਖੋਲੋ ਜੀ ਬੜੀ।
ਗੱਲ ਇਹ ਆ ਵੀ ਇਹ ਤੁਹਾਨੂੰ ਪਤਾ ਹੋਏਗਾ, ਇਹ 1947 ਤੋਂ ਬਾਅਦ ਬੜੀ ਵੱਡੀ ਇੱਕ ਮੰਗ ਸੀਗੀ ਇਹ ਇਲਾਕੇ ਦੇ ਲੋਕਾਂ ਦੀ ਕਿ ਇਲਾਕੇ ਦੇ ਲੋਕਾਂ ਦੀ ਮੰਗ ਸੀ। ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ। ਮੈਂ 26 ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ। ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ, ਉਹ ਹਰਦਿਆਲ ਸਿੰਘ ਦੀਆਂ ਅੱਜ ਸੱਧਰਾਂ ਪੂਰੀਆਂ ਹੋ ਗਈਆਂ ਅਤੇ ਮੈਂ ਕੰਪਲੀਟ ਪਲੀਜ਼ ਯਾਰ, ਨੌਨਸੈਂਸ।
ਸਰ, ਬਾਈਟ ਤਾਂ ਕਰਨ ਦਿਓ ਸਰ।
ਠੀਕ ਹੈ, ਹਾਂ।
ਮੇਰੀ
ਚਲੋ ਤੁਸੀਂ ਹੁਣ ਜਾਓ ਯਾਰ, ਮੈਨੂੰ ਸੜਕ ਤੇ ਨਹੀਂ ਖੜਨ ਦਿੰਦੇ।
ਸਾਨੂੰ ਮਾਰੋਗੇ ਧੱਕੇ? ਪੱਤਰਕਾਰਾਂ ਨੂੰ ਮਾਰੋਗੇ ਧੱਕੇ? ਇਹ ਗੱਲ ਪੱਤਰਕਾਰਾਂ ਨੂੰ ਮਾਰੋਗੇ ਧੱਕੇ? ਪੱਤਰਕਾਰਾਂ ਨੂੰ ਮਾਰੋਗੇ ਧੱਕੇ? ਇਹ ਕਿਉਂ, ਮਤਲਬ ਕੀ ਹੈ?
ਚਲੋ ਠੀਕ ਹੈ।
ਤੁਸੀਂ ਆਪ ਨਹੀਂ, ਨਹੀਂ ਸਰ, ਨਹੀਂ। ਹਾਂਜੀ ਕੰਬੋਜ ਸਾਹਿਬ, ਕੀ ਕਹਿਣਾ ਚਾਹੋਗੇ?
ਨਹੀਂ, ਤੁਹਾਡੇ ਸਾਹਮਣੇ ਹੀ ਹੋ ਰਿਹਾ ਜੀ ਜੋ ਹੋ ਰਿਹਾ, ਦੇਖੋ ਤੁਸੀਂ। ਤੁਸੀਂ ਦੇਖੋ।
ਸਾਨੂੰ ਗੱਲ ਤਾਂ ਕਰਨ ਦਿਓ ਪੂਰੀ।
ਤੁਸੀਂ ਗੱਲ ਤਾਂ ਕਰ ਸਕਦੇ ਹੋ। ਉਹ ਇੱਥੇ ਕੀ ਹੋ ਰਿਹਾ ਯਾਰ? ਉੱਥੋਂ ਉਰੇ ਲਿਆਏ ਤੁਸੀਂ, ਇੱਥੋਂ ਉੱਥੇ ਚੱਲ ਜਾਓ ਤੁਸੀਂ। ਹਾਂ।
ਉਹ ਕਿਹੜਾ ਉੱਧਰ ਜਾ ਰਿਹਾ ਜੀ ਜਿੱਥੇ
ਹਾਂ।
ਗੱਲ ਖਤਮ ਹੋ ਗਈ।
ਇੱਧਰ ਆ ਰਹੇ ਆ।
ਐਸਐਚਓ ਸਾਹਿਬ, ਪਲੀਜ਼, ਨਹੀਂ ਜਾਣ ਤਾਂ ਠੀਕ ਹੈ। ਇਹ ਤੁਸੀਂ ਗਲਤ ਗੱਲ ਕਰ ਰਹੇ ਹੋ।
ਸਾਨੂੰ ਗੱਲ ਤਾਂ ਪੂਰੀ
ਸਾਨੂੰ ਗੱਲ ਕਰ ਲੈਣ ਦਿਓ, ਬਸ ਗੱਲ ਖਤਮ।
ਨਹੀਂ, ਸਾਈਡ ਨੂੰ ਉਰੇ ਕੋਈ ਟ੍ਰੈਫਿਕ ਚੱਲਦੀ ਆ ਐਵੇਂ ਹੀ?
ਅੱਧਾ ਕਿਲੋਮੀਟਰ ਦੂਰ ਹੈ।
ਹੈਂ?
ਹਾਂ, ਇਸ ਤਰ੍ਹਾਂ ਦੇਖੋ, ਗੱਲ ਤਾਂ ਕਰੋ ਨਾ।
ਕੋਈ ਕਮਾਲ ਦੀ ਗੱਲ ਹੋ ਰਹੀ ਹੈ। ਉੱਥੋਂ ਤੁਸੀਂ ਕਿਹਾ ਉਰੇ ਆ ਜਾਓ, ਇੱਥੋਂ ਉੱਥੋਂ ਚੱਲ ਜਾਓ। ਤੁਸੀਂ ਹਟੋ ਪਿੱਛੇ, ਮੈਂ ਆਪਣੇ ਆਪ ਗੱਲ ਕਰ ਲੈਣਾ ਇਹਨਾਂ ਨਾਲ।
ਗੱਲ ਤਾਂ ਕਰਨ
ਹਾਂ, ਗੱਲ ਤਾਂ ਕਰਨੀ ਹੈ।
ਹਾਂਜੀ ਸਰ, ਕੀ ਕਹਿਣਾ?
ਡੈਮੋਕ੍ਰੇਸੀ ਹੈ, ਤੁਸੀਂ ਖਤਮ ਹੀ ਕਰਨ ਚੱਲੇ ਆ। ਤੇ ਮੈਂ ਤਾਂ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ, ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ। ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ। ਲਈ ਜਾਣ, ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਿਖਾਣਾ ਚਾਹੁੰਦੇ ਸੀ, ਲਿਖਾਇਆ ਹਰਦਿਆਲ ਸਿੰਘ ਨੇ 1000 ਕਰੋੜ ਰੁਪਇਆ ਲਾ ਕੇ ਇੱਥੇ, ਮੈਂ ਤੁਹਾਨੂੰ ਦੱਸਾਂ।
ਜੇ ਅੱਜ ਹਰਦਿਆਲ ਸਿੰਘ ਨੇ ਕੀਤਾ ਸੀ, 171 ਕਰੋੜ ਰੁਪਇਆ ਮੈਂ ਪੀਣ ਵਾਲੇ ਪਾਣੀ ਦੇ ਲੈ ਕੇ ਆਇਆ ਸੀਗਾ। ਅੱਜ ਤੁਸੀਂ ਦੇਖੋ ਕਿ ਉਹ ਪਿੰਡ ਪਿੰਡ 'ਚ ਜਿਹੜਾ ਹੈਗਾ ਉਹ BML ਤੋਂ ਪਾਣੀ ਜਾ ਰਿਹਾ ਹੈਗਾ। 200 ਕਰੋੜ ਰੁਪਇਆ ਲਾ ਕੇ ਮੈਂ ਨਹਿਰ ਕਢਾਈ ਸੀ ਤੇ ਜਿਹੜੀ ਬਨੂੜ ਕੈਨਾਲ ਲੈ ਕੇ ਆਇਆ, ਇਲਾਕੇ ਦੇ ਪਿੰਡ ਪਿੰਡ ਦੇ ਵਿੱਚੋਂ ਜਿਹੜਾ ਪਾਣੀ ਆ ਹੋ ਗਿਆ। 9 ਪੁਲ ਬਣਵਾਏ ਹਰਦਿਆਲ ਸਿੰਘ ਨੇ, ਜਿਹਦੇ ਵਿੱਚ ਇਹ ਵੀ ਪੁਲ ਸੀਗਾ। ਅੱਜ ਉਹ ਬਣਦੇ ਬਣਦੇ ਅੱਜ ਕੰਪਲੀਟ ਹੋਏ ਹੈਗੇ ਆ। ਪੂਰੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਵੱਡੀਆਂ ਸੜਕਾਂ ਦੇ ਨਾਲ ਜੋੜਿਆ। ਇੱਕ ਮੇਰਾ ਨਬਾਰਡ ਚੋਂ ਉਸ ਟਾਈਮ ਦਾ ਪਾਇਆ।
ਕੰਬੋਜ ਸਾਹਿਬ, ਕੰਬੋਜ ਸਾਹਿਬ, ਸੱਤਾਧਾਰੀ ਪਾਰਟੀ ਇਹ ਕਹਿ ਰਹੀ ਹੈ ਕਿ ਜੇ ਅੰਗਰੇਜ਼ਾਂ ਨੇ ਲਾਈਨਾਂ ਬਣਾਈਆਂ ਤਾਂ ਅੰਗਰੇਜ਼ ਕਰਨਗੇ ਉਰੇ ਉਦਘਾਟਨ, ਅੱਜ ਕੰਬੋਜ ਸਾਹਿਬ ਕਰਨ ਆ ਗਏ। ਜਿਹੜੀ ਸੱਤਾਧਾਰ ਪਾਰਟੀ ਹੈ ਉਹ ਇਹ ਕਹਿ ਰਹੀ ਹੈ।
ਨਹੀਂ, ਨਹੀਂ, ਮੈਂ ਕੋਈ ਉਦਘਾਟਨ ਨਹੀਂ ਕਰ ਰਿਹਾ। ਮੈਂ ਤਾਂ ਇੱਥੇ ਖੁਸ਼ੀ ਜ਼ਾਹਰ ਕਰਨ ਆਇਆ ਸੀ, ਲੱਡੂ ਵੰਡਣ ਆਇਆ ਸੀ ਮੈਂ, ਠੀਕ ਹੈ। ਹਾਂ। ਇਹ ਕਿਹਦਾ ਹੈ?
ਮਨਜੀਤ ਦਾ, ਮਨਜੀਤ ਦਾ, ਮਨਜੀਤ।
ਮਨਜੀਤ ਨੂੰ ਦੇ।